ਸੋ ਹਾਂਜੀ ਬੱਚਿਓ, ਹੁਣ ਜਿਹੜੀ ਸਾਡੀ ਐਕਟੀਵਿਟੀ ਹੈ ਉਹ ਹੈ ਸ਼ਬਦਾਂ ਦੀ ਗੇਮ। ਤੁਹਾਨੂੰ ਕੁਝ ਟੇਬਲ ਤੇ ਅਸੀਂ ਅੱਖਰ ਦਿੱਤੇ ਆ, ਇਹਨਾਂ ਦੇ ਨਾਲ ਮਾਤਰਾ ਵੀ ਹੈ। ਤੁਸੀਂ ਕੀ ਕਰਨਾ ਆ, ਤੁਸੀਂ ਇੱਥੇ ਆਉਣਾ ਆ, ਅੱਖਰਾਂ ਨੂੰ ਜੋੜ ਕੇ, ਜਿਸ ਤਰ੍ਹਾਂ ਮੈਂ ਇੱਕ ਅੱਖਰ ਇਧਰੋਂ ਚੁੱਕ ਲਿਆ, ਇੱਕ ਇਧਰੋਂ ਚੁੱਕ ਲਿਆ, ਦੋ ਅੱਖਰ ਲਏ, ਇਹ ਕੀ ਸ਼ਬਦ ਬਣ ਗਿਆ? ਦਰ। ਅੱਖਰਾਂ ਨੂੰ ਜੋੜ ਕੇ ਤੁਸੀਂ ਸ਼ਬਦ ਬਣਾਉਣਾ ਆ, ਠੀਕ ਹੈ? ਸੋ ਸਭ ਤੋਂ ਪਹਿਲਾਂ ਕਿਹੜੇ ਬੱਚੇ ਆਉਣਾ ਚਾਹੁੰਦੇ ਆ? ਆ ਜਾਓ ਇਧਰੋਂ, ਇਧਰੋਂ ਗਰਲ ਸਾਈਡ ਤੋਂ ਆ ਜਾਓ। ਮੁਸਕਾਨ ਜੀ, ਦੋਨੋਂ ਮੁਸਕਾਨ ਤੇ ਗੁਰਲੀਨ ਆ ਜਾਓ। ਵੈਰੀ ਗੁੱਡ, ਕਲੈਪਿੰਗ ਕਰੋ ਬੱਚਿਆਂ ਲਈ। ਇੱਧਰ ਮੁਸਕਾਨ ਬਣਾ ਪੁੱਤ ਸ਼ਬਦ। ਤੁਸੀਂ ਇੱਧਰ ਆ ਜਾਓ ਮੁਸਕਾਨ।
ਇੱਧਰ ਆ।
ਗੁਰਲੀਨ ਬਣਾਓ ਪੁੱਤ ਸ਼ਬਦ। ਸ਼ਬਦ ਤੁਹਾਡਾ ਅਹ, ਲਗਾ ਨਾਲ ਵੀ ਹੋ ਸਕਦਾ ਹੈ, ਲਗਾ ਤੋਂ ਬਿਨਾ ਵੀ ਹੋ ਸਕਦਾ, ਮੁਕਤਾ ਵਿੱਚ ਵੀ ਆ ਸਕਦਾ, ਠੀਕ ਹੈ? ਸੋਚ ਕੇ ਤੁਸੀਂ ਇਹਨੂੰ, ਉਹ ਇੱਧਰ ਨਹੀਂ ਪਤਾ ਚੱਲ ਰਿਹਾ, ਇੱਧਰੋਂ ਦੀ ਆ ਜਾਓ, ਦੇਖ ਲਓ। ਇੱਧਰੋਂ ਦੀ ਅੱਖਰ ਸਿੱਧੇ ਇੱਧਰ ਆ ਕੇ ਦੇਖ ਲਓ ਪੁੱਤ। ਬਣਾਓ ਗੁਰਲੀਨ ਸ਼ਬਦ ਜਲਦੀ।
ਜੀ।
ਹਾਂ, ਵੈਰੀ ਗੁੱਡ। ਦਿਖਾਓ ਉਧਰ ਕਿਹੜਾ ਸ਼ਬਦ ਬਣਿਆ ਹੈ? ਆ ਦਿਖਾਓ ਕਿਹੜਾ ਸ਼ਬਦ ਬਣਾਇਆ ਉਹਨੇ?
ਕੰਗਾ।
ਕੰਗਾ। ਕਲੋਜ਼ ਅਪ ਲੈ ਲਈ ਪੁੱਤ, ਕਲੀਅਰ, ਵੈਰੀ ਗੁੱਡ। ਇਹ ਆਪਣੇ ਕੋਲ ਲੈ ਰੱਖ।
ਮੈਂ ਵੀ ਬਣਾਉਣਾ ਜੀ।
ਕੰਨਾ ਰਹਿਣ ਦੇ। ਠੀਕ ਹੈ, ਤੁਸੀਂ ਬਣਾਓ ਪੁੱਤ। ਕੀ ਬਣਾਇਆ? ਮਾਰ। ਦੇਖੋ ਸ਼ਬਦ ਬਣਿਆ, ਕਿਹੜਾ ਬਣਿਆ? ਮਾਰ। Very good, clapping. ਹਾਂਜੀ ਗੁਰਲੀਨ, ਲੈ ਲਓ ਸ਼ਬਦ, ਲੈ ਲਓ, ਥੋੜਾ ਜਿਹਾ ਘੱਟ ਕਰੋ। ਹਾਂਜੀ, ਨੈਕਸਟ ਸ਼ਬਦ ਬਣ ਗਿਆ ਜਿੱਜੇ ਕੰਨਾ ਨੰਨਾ। ਜਾਨ। ਵੈਰੀ ਗੁੱਡ, ਸਮਝ ਆ ਗਈ ਐਕਟੀਵਿਟੀ? ਹੋਰ ਕੋਈ ਬੁਆਏ ਸਾਈਡ ਤੋਂ? ਜੀ ਆ ਜਾਓ ਜੀ, ਤਿੰਨ ਤਿੰਨ ਬੱਚੇ ਆ ਜਾਓ। ਇੱਧਰ ਆ ਕੇ, ਇੱਧਰ ਆ ਜਾਓ। ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ।